ਉਹ ਦੇਖੀ, ਤੇਰੀ ਵੀਡੀਓ ਆ ਗਈ ਹੁਣ।
Happy birthday to you. ਸਾਰੇ ਕਹਿੰਦੇ ਹੁੰਦੇ ਤੇਰੇ ਡੈਡੀ ਦੀ ਤੇ ਤੇਰੀ ਯਾਰੀ ਬਹੁਤ ਤਗੜੀ ਹੈ।
Yes, yes, yes.
ਆ ਬਾਬੇ ਨੇ ਦਿੱਤਾ।
ਪ੍ਰਸ਼ਾਦ ਹੈ।
ਪ੍ਰਸ਼ਾਦ ਹੈ ਬਾਬੇ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ? ਸਵਾਗਤ ਹੈ ਤੁਹਾਡਾ ਆਪਣੇ ਚੈਨਲ Harry Pari vlog ਦੇ ਵਿੱਚ, ਤੁਹਾਡਾ ਆਪਦਾ ਚੈਨਲ ਹੈ। ਤੇ ਬਾਕੀ thank you ਜੀ, ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਰਹਿੰਦੇ ਹੋ। ਮੈਂ thank you ਹਰ ਘੜੀ ਤੁਹਾਨੂੰ ਕਰਦਾ ਹਨਾ, ਕਿਉਂਕਿ ਤੁਸੀਂ ਪਿਆਰ ਹੀ ਇੰਨਾ ਜ਼ਿਆਦਾ ਕਰਦੇ ਹੋ। ਤੇ ਬਾਕੀ ਇਹੀ ਕਹਿਣਾ ਚਾਹੂੰਗਾ, ਰਾਤ ਦੇ 12 ਵੱਜ ਚੁੱਕੇ ਆ ਤੇ ਹੈਪੀ ਦਾ ਜਨਮ ਦਿਨ ਸਟਾਰਟ ਹੋ ਗਿਆ। ਹੈਪੀ ਨੂੰ ਅਸੀਂ ਵਿਸ਼ ਕਰਤਾ ਤੇ ਉਹ ਫਿਰ ਤੋਂ ਪੈ ਗਿਆ। ਤੇ ਸਵੇਰੇ ਤੋਂ ਫਿਰ ਵਲੌਗ ਚਾਲੂ ਦੁਬਾਰੇ ਕਰਾਂਗੇ। ਮੈਂ ਕਿਹਾ ਚਲੋ ਸ਼ੁਰੂਆਤ ਇੱਥੋਂ ਕਰ ਲਈਏ ਹਨਾ, ਸਟਾਰਟ ਇੱਥੋਂ ਕਰ ਲਈਏ। ਤੇ ਬਾਕੀ thank you ਜੀ, ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹੋ। ਥੋੜ੍ਹਾ ਜਿਹਾ ਮੈਂ ਇੰਨੇ ਟਾਈਮ ਦਾ ਕੰਮ ਤਾਂ ਨਹੀਂ ਕਰ ਰਿਹਾ YouTube ਤੇ, 2-3 ਦਿਨ ਹੋ ਗਏ ਵਲੌਗ ਤਾਂ ਨਹੀਂ ਪਾਇਆ। ਹੁਣ ਮੈਂ ਕੋਸ਼ਿਸ਼ ਕਰੂੰਗਾ ਕਿ ਕੰਟੀਨਿਊ ਪਾਵਾਂ, ਜਿੰਨੇ ਵੀ ਵਲੌਗ ਹੁੰਦੇ ਕੰਟੀਨਿਊ ਕਰੀਏ। ਤੁਸੀਂ ਦੱਸਿਓ ਕਿੱਦਾਂ ਕਿੱਦਾਂ ਦੇ ਹੁਣ, ਬਾਕੀ ਪ੍ਰੈਂਕ ਦਾ ਵੀ ਦੱਸਿਆ ਕਰੋ। ਤੇ ਆਪਾਂ ਫਿਰ ਕਰਦੇ ਹਾਂ ਜੀ ਤਿਆਰੀਆਂ ਚਾਲੂ। Thank you ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਕਿਵੇਂ? ਠੀਕ ਹੈ? ਹੋਰ?
ਹੁਣੇ ਸੁੱਤੇ ਸੀ।
ਹੋਰ ਜੀ, ਟਾਈਮ ਲੱਗ ਗਿਆ, ਲਾ ਫਿਰ ਜਾਂਦੇ ਆ। ਠੀਕ ਹੈ ਜੀ, ਬਾਏ।
ਸਾਡਾ ਬਣਦਾ ਵੀ ਪਾਣੀ ਫੜਾਉਣ ਦਾ ਹੈਂ।
ਕੋਈ ਨਹੀਂ। ਜਿੱਦਾਂ ਹੈਗਾ।
ਇੱਧਰ ਦੇਖ ਲੈ, ਇੱਧਰ ਚੀਜ਼ਾਂ ਦੀ ਪੈ ਗਈ। ਕੀ ਲਿਆਂਦਾ? ਪਰੀ ਦੇ ਫੇਵਰੇਟ, ਪਰੀ ਦੇ ਫੇਵਰੇਟ ਆਲੂ ਬੁਖਾਰੇ।
ਮੈਂ ਬੰਦੀ ਸੱਚਾਈ ਹੈ।
Birthday boy, birthday boy, birthday boy ਆ।
ਮੇਰੀ ਗੱਲ ਸੁਣ।
ਹੋਰ ਕੀ ਲਿਆਇਆ?
ਮੇਰਾ ਕੋਈ ਲੈ ਕੇ ਕੀ ਕਹਿੰਦਾ?
ਨਵਾਂ ਲਿਆ। ਹੋਰ ਕੀ ਲਿਆਂਦਾ? ਇੰਨੇ ਬਿਸਕੁਟ?
ਆ ਬਾਬੇ ਨੇ ਦਿੱਤਾ।
ਪ੍ਰਸ਼ਾਦ ਹੈ।
ਪ੍ਰਸ਼ਾਦ ਹੈ ਬਾਬੇ ਦਾ।
ਅੱਛਾ, ਹੋਰ ਕਿਵੇਂ ਰਹੀ ਗੁਰੂ ਘਰ ਦੀ ਸੇਵਾ?
ਬਹੁਤ ਵਧੀਆ। ਪ੍ਰਸ਼ਾਦ ਦਿੱਤਾ ਮੈਂ ਤਾਂ ਗੁਰੂ ਘਰ ਦਾ ਬਾਬੇ ਨੇ।
ਭੁੱਖੜ। ਇਹ ਚ ਕੀ ਹੈ?
ਕੀ?
ਪੈਰ ਨਾ ਲਾਏ ਪੁੱਤ।
ਠੀਕ ਹੈ, ਫਿਰ ਮੈਂ ਤੈਨੂੰ ਰਾਈਟ ਕਰੂੰਗਾ।
ਇਹ ਕੀ ਹੈ?
ਕਿ ਤੂੰ ਸੋ ਜਾ।
ਇਹ ਕੀ ਦਾ?
3:20 ਮਿੰਟ ਤੇ ਕਾਲ ਕਰੂੰਗਾ ਫਿਰ ਮੈਂ।
ਪਰੀ ਬੇਟੇ ਦਾ।
ਪਰੀ ਦਾ।
ਇਹ ਚੀਜ਼ਾਂ ਆ ਰਹੀਆਂ ਅੱਜ ਤਾਂ ਨਵੀਆਂ ਤੋਂ ਨਵੀਆਂ।
ਇਹ ਮੇਰੇ ਲਾਡੇ ਦਾ, ਇਹ ਮੇਰੇ ਲਾਡੇ ਦਾ, ਲਾਡੇ ਦਾ ਆ ਤੁਹਾਡੇ ਦੋਨਾਂ ਭਰਾਵਾਂ
ਫਿਰ ਉੱਥੋਂ 6 ਵਜੇ ਆਪਾਂ ਆ
ਇਹ ਦੋਨਾਂ ਭਰਾਵਾਂ ਦਾ। ਓ ਵਾਓ, ਕੀ ਕੜਾ ਯਾਰ, ਮੰਮੀ ਖੁਸ਼ ਕਰਤਾ,
ਨਵੇਂ ਡਿਜ਼ਾਈਨ ਵਾਲੇ ਲਿਆਂਦੇ ਆ। ਤੇ ਕਿ ਨਵੇਂ ਨਵੇਂ ਡਿਜ਼ਾਈਨ ਵਾਲੇ ਲਿਆਂਦੇ।
ਕਾਰ
ਇਧਰ ਵੇਖ,
ਦਿਲ ਖੁਸ਼ ਕਰਤਾ।
ਕਾਰ ਦੇਖ ਮੇਰਾ ਯਾਰ।
ਕਾਰ ਵੀ ਦੇਖੋ ਜੀ ਸਾਡਾ ਪਹਿਲਾਂ।
ਕੀ ਬਾਤ ਹੈ ਜੀ ਖਾਲਸਾ ਜੀ। ਅੱਛਾ, ਇਹ ਲੈਣਾ ਸੀਗਾ ਕਿ?
ਹੋਰ
ਵਾਕਈ ਵਾਕਈ ਯਾਰ
1000 ਰੁਪਏ ਦਾ
ਉਧਰ ਨਾਪ ਦੇਖੋ
ਸਹੀ ਹੈ ਨਾ ਯਾਰ।
ਮੇਰੇ
ਫਿਰ ਬੈਠੇ ਨੇ, ਮੈਂ ਬੈਠੇ ਨਾ,
ਉਹਨੇ ਆਈ ਬੱਚਿਆਂ ਦੇ ਪੇਠੇ ਵਾਸਤੇ।
ਮੈਂ ਬੈਠੇ ਨੂੰ ਰਹੀ ਹੈਗੇ
ਇਹ ਤੇ ਨਾ ਆਧਾਰ ਕਾਰਡ ਯਾਨੀ ਕਿ ਕਾਗਜ਼ ਸਾਰੇ ਦੂਰੇ ਆ ਜਾਣਗੇ। ਦੇਖੋ,
ਸਿੱਧ ਕੇ ਖਵਾ ਕੇ
ਲੈ ਡੈਡੀ।
ਨਾ ਇਹ ਇਹ ਨਹੀਂ ਖਾਣੇ ਤੁਸੀਂ ਆਹ ਇਹ ਗੱਲੇ ਮੇਰੇ
ਆ ਦੇਖੋ
ਬਹੁਤ ਘੈਂਟ
ਇਹ
ਫੇਰ ਤਾਂ ਵੇਖ ਇੱਧਰ ਜਗਦਾ।
ਐਤਕੀ ਮੈਂ ਕਿਹਾ ਤੇਰੇ ਡੈਡੀ ਨੇ ਨਵੇਂ ਨਵੇਂ ਡਿਜ਼ਾਈਨ ਦੇ ਲੈ ਕੇ।
ਆ, ਘੈਂਟ ਆ ਡਿਜ਼ਾਈਨ ਕੜੇ ਦਾ।
ਲਾਇਸੈਂਸ ਬਣ ਗਿਆ ਆਪਣਾ।
ਸੱਚ ਸਾਡੇ ਤਾਂ ਚੀਜ਼ ਤਾਂ ਦੇਖੀ ਨਹੀਂ।
ਡੈਡੀ ਲਈ ਮੈਂ ਆਹ ਗਿਫਟ ਆਰਡਰ ਕੀਤਾ ਸੀ, ਆ ਗਿਆ ਸੀਗਾ।
ਇੱਕ ਖਾਲਸੇ ਦੀ ਇੱਕ ਚੀਜ਼ ਆ ਗਈ ਮੇਰੇ ਕੋਲੇ,
ਕਿਵੇਂ ਲੱਗਿਆ ਡੈਡੀ ਤੁਹਾਨੂੰ
ਵਧੀਆ, ਬਹੁਤ ਸੋਹਣਾ,
ਉਹ ਸਾਹਮਣੇ ਕੰਧ ਤੇ ਦੇਖੋ ਬੁੱਢੇ ਜੜ
ਆ ਗਿਫਟ? ਸੋਹਣਾ।
ਬਹੁਤ ਸੋਹਣਾ।
ਚੀਜ਼ ਆ।
ਆਪਾਂ ਆ ਲੈ ਕਰਿਓ ਹੁਣ। ਮੰਮੀ ਦਾ ਹਜੇ ਗਿਫਟ ਆਉਣਾ, ਆਰਡਰ ਕੀਤਾ ਹੋਇਆ। ਪਰੀ ਦਾ ਵੀ ਆਉਣਾ। ਮੇਰਾ ਆ ਗਿਆ ਸੀਗਾ। ਆ ਵਾਚ ਦੱਸਿਓ, ਇਹ ਘੜੀ ਹੈ, ਇਹ ਰਿੰਗ ਵਾਲੀ ਘੜੀ ਹੈ।
ਅਸੀਂ ਗਏ ਤਾਂ
ਹਾਂ, ਵਧੀਆ।
ਭਾਵੇਂ ਡੈਡੀ ਦੀ ਤਾਂ ਟੌਰ ਆ ਪੂਰੀ।
ਹਾਂ, ਇੱਕ ਮਿੰਟ, ਕਾਰ ਲਾ ਲਿਓ।
ਹੈਪੀ ਨੂੰ ਤੁਸੀਂ ਜਨਮ ਦਿਨ ਤਾਂ ਵਿਸ਼ ਹੀ ਨਹੀਂ ਕੀਤਾ।
ਮੈਂ ਤਾਂ ਕਹਿੰਦੀ Happy Birthday to you.
ਮੈਂ ਵਿਸ਼ ਸ਼ਾਮ ਨੂੰ ਹੀ ਕਰੂੰਗਾ, ਅੱਜ ਦਾ ਟਾਈਮ ਟੇਬਲ ਤੇ ਇਹਨੂੰ।
ਸ਼ਾਮ ਨਹੀਂ ਕਰੂੰ ਵਿੱਚ, ਡੈਡੀ ਕਹਿੰਦਾ।
ਉਹਦੇ ਪਿੰਡ ਦੋ ਵਾਰੀ ਕਹਤਾ ਵਾ।
ਸੇਠ ਨੂੰ ਫੋਨ ਕਰਿਆ ਸੀ ਕਿ ਤੂੰ?
ਆਹੀ ਕਰ ਦਿਓ।
ਉਹ ਖੜ ਜਾ ਇੱਕ ਮਿੰਟ ਯਾਰ।
ਇਹ ਛੋਟਾ ਹੈ ਕਿ ਵੱਡਾ? ਉਹ ਇਹਨਾਂ 'ਚ ਕੋਈ ਫਰਕ ਹੈ ਕਿ ਤੁਹਾਨੂੰ?
ਉਹ ਯਾਰ ਮੈਂ ਤੈਨੂੰ ਇੱਕ ਮਿੰਟ, ਮੇਰੀ ਗੱਲ ਸੁਣ ਪਹਿਲਾਂ।
ਉਹ 2 ਪਾਉਂਡ ਦੇ, 2.5 ਪਾਉਂਡ ਦਾ ਹੈ।
ਉਹ ਪਾਉਂਡ ਤਾਂ
ਬਰਥਡੇ ਹੈ।
ਪਾਉਂਡ ਪਾਉਂਡ ਤਾਂ ਨਹੀਂ ਜਾਣਾ ਕੁਛ।
ਮਿੱਠਾ ਮੁੱਠਾ ਹੋਰ ਕੀ ਲੈ ਕੇ ਆਣਾ? ਨਾ ਨਾ, ਬਾਕੀ ਸਮਾਨ ਹੋਊਗਾ ਹੀ। ਇਹ ਆਪਣਾ ਦੋਸਤੋ ਭਰਾ ਹੀ ਸਮਝੋ ਇੱਕ ਤਰ੍ਹਾਂ ਦਾ। ਇਹਨੂੰ ਮੈਂ ਦੀਵਾਲੀ ਤੇ ਲਿਆਇਆ ਸੀ ਤੇ ਸਾਨੂੰ ਯਾਨੀ ਕਿ ਤਾਨੇ ਮਿਹਣੇ ਬਹੁਤ ਦਿੰਦੇ ਸੀ ਲੋਕ ਵੀ ਕੋਈ ਬਾਈਕ ਨਹੀਂ ਮੰਗੇ ਤਾਂ ਬਾਈਕ ਨਹੀਂ ਦਿੰਦਾ ਸੀਗਾ। ਤੇ ਉਦੋਂ ਲਿਆਂਦਾ ਸੀ ਬਈ ਮੈਂ ਇਹ ਪਾਪਾ ਨੂੰ ਗਿਫਟ ਕੀਤਾ ਸੀ ਅਸੀਂ ਦੋਵਾਂ ਭਰਾਵਾਂ ਨੇ। ਬਾਕੀ ਡੈਡੀ ਦੇਖੋ ਸਮਾਨ ਕਰਾ ਰਹੇ ਆ ਪੈਕ। ਤੇ ਮੇਰੀ ਥੋੜੀ ਜਿਹੀ ਅੱਜ ਸਵੇਰ ਦੀ ਹਾਲਤ ਵਿਗੜੀ ਹੋਈ ਹੈ, ਥੋੜੇ ਦਿਨਾਂ ਤੋਂ ਵਲੌਗ ਵੀ ਮੈਂ ਤਾਂ ਨਹੀਂ ਪਾ ਰਿਹਾ, ਮੇਰੀ ਤਬੀਅਤ ਠੀਕ ਨਹੀਂ ਥੋੜੀ ਜਿਹੀ।
ਇਹ ਦਿਖਾਓ, ਕਿਲੋ ਇਹ ਕਰਾਓ।
ਕਿਲੋ ਹੀ ਇਹ ਕਰ ਦਿਓ।
ਨਿੰਬੂ ਲੈ ਲਓ।
ਨਿੰਬੂ ਕਿੰਨੇ ਲੈਣੇ ਆ? ਨਿੰਬੂ ਤਾਂ ਇੰਨੇ ਨਾ ਲਿਆਇਓ।
ਨਿੰਬੂ ਕੀ ਕਰਨੇ ਵਾਲੇ? ਕੀ ਰੇਟ ਹੈ?
ਹਾਂਜੀ ਦੋਸਤੋ, ਅਸੀਂ ਆਏ ਸੀ ਮੈਂ ਤੇ ਡੈਡੀ ਤਿਆਰ ਤਿਉਰ ਹੋ ਕੇ ਥੋੜਾ ਜਿਹਾ ਗਿਫਟ ਪੈਕ ਕਰਾਉਣ, ਤੇ ਲਗਭਗ ਸਾਨੂੰ ਥੋੜਾ ਜਿਹਾ ਟਾਈਮ ਲੱਗ ਰਿਹਾ, ਇੰਤਜ਼ਾਰ ਕਰ ਰਹੇ ਹਾਂ ਅਸੀਂ। ਤੇ ਡੈਕੋਰੇਸ਼ਨ ਵਾਲਾ ਮੁੱਕਰ ਗਿਆ ਤੇ ਡੈਕੋਰੇਸ਼ਨ ਵੀ ਕਰਾਉਣੀ ਸੀ। ਹੁਣ ਡੈਕੋਰੇਸ਼ਨ ਤੋਂ ਬਿਨਾਂ ਹੀ ਸਿਸਟਮ ਜਿਹਾ ਕਰਨਾ ਪੈਣਾ। ਬਸ ਜਿਵੇਂ ਪਿੰਡਾਂ ਦਾ ਮਾਹੌਲ ਹੁੰਦਾ, ਜਿਵੇਂ ਸਾਡੇ ਘਰਦਿਆਂ ਦਾ ਸਿਸਟਮ ਘਰਦਿਆਂ ਘਰਦਿਆਂ ਵਿੱਚ ਹੀ ਕਰਨਾ, ਤੇ ਉਦਾਂ ਹੀ ਕਰਾਂਗੇ। ਬਾਕੀ ਫੋਟੋ ਅਸੀਂ ਬਣਵਾਉਣ ਆਏ ਸੀ ਉਹਨਾਂ ਲਈ, ਹਨਾ ਡੈਡੀ? ਮੈਂ ਫੋਟੋ ਬਣਵਾਉਣ ਆਏ ਸੀ। ਡੈਡੀ ਨੇ ਬੁਲਾਤੀ ਹੈਲੋ। ਸਾਰੇ ਕਹਿੰਦੇ ਹੁੰਦੇ ਤੇਰੇ ਡੈਡੀ ਦੀ ਤੇ ਤੇਰੀ ਯਾਰੀ ਬਹੁਤ ਤਗੜੀ ਹੈ।
Yes yes yes.
ਅਸੀਂ ਆਈ ਰਹਿੰਦੇ ਆ ਜੀ, ਅਸੀਂ ਪਿਓ ਪੁੱਤ ਆਈ ਰਹਿੰਦੇ ਆ। ਆ ਗੰਗਾਨਗਰ ਸ਼ਹਿਰ ਵਿੱਚ ਟ੍ਰੈਫਿਕ ਚੈੱਕ ਕਰੋ ਤੁਸੀਂ, ਬਹੁਤ ਜ਼ਿਆਦਾ।
ਲਾਤੀ ਯਾਰ ਹੈਪੀ ਨੇ ਯਾਰ।
ਹੈਂ?
ਭਾਸ਼ਾ ਹੀ ਮਰਾਠੀ ਜੀ ਲਾਤੀ ਯਾਰ। ਹਿੰਦੀ ਕਰ ਜਾਂ ਇਹਨੂੰ ਇੰਗਲਿਸ਼ ਕਰ ਯਾਰ।
ਕਿਹੜੀ ਭਾਸ਼ਾ ਲੱਗਦੀ? ਕਿੱਥੇ ਹੈ?
ਰਾਤ ਨੂੰ।
ਦੇਖ ਸਕਦੇ ਹੋ ਤੁਸੀਂ ਆ ਗਿਫਟ।
1-1.5 ਘੰਟਾ।
ਹੋਇਆ।
ਕਿਵੇਂ?
ਉਹਨਾਂ 1.5 ਘੰਟਾ ਨੂੰ ਹੋ ਗਈ। ਭੁੱਲ ਜੇ ਕੁੜੀ ਆਵੇ ਤੇ ਮੇਰਾ ਤਾਂ ਕੰਮ ਨਹੀਂ। ਆ ਤਾਂ ਲੱਗੇ ਆ। ਚਲੋ ਉਹ ਯਾਰ 500 ਖੁੱਲਾ ਤਾਂ ਲੈ ਦੇ ਯਾਰ ਵੀਰੇ।
ਲਓ ਜੀ, ਡੈਡੀ ਸਮਾਨ ਸਮੂਨ ਚੱਕ ਕੇ ਰੈਡੀ ਹੋਏ ਪਏ ਆ। ਲੈ ਮੈਨੂੰ ਫੜਾ ਦੋ। ਕੱਪੜੇ ਨਹੀਂ ਚੇਂਜ ਕਰਨੇ।
ਚਾਹ ਬਣਾਉਣੀ ਤੇ ਮੈਂ ਬਣਾ ਲੈਣੀ ਅੱਧੀ।
ਲਓ ਜੀ, ਮੇਰੀ ਵਾਈਫ ਨੇ ਮੈਨੂੰ ਕਰਤਾ ਰੈਡੀ। ਇਹ ਇਹਨਾਂ ਨੇ ਮੈਨੂੰ ਚੈਨ ਗਿਫਟ ਕੀਤੀ ਹੈ, ਦੱਸਿਓ ਸਾਰੇ ਜਣੇ ਕਿੱਦਾਂ। ਓਕੇ, ਅੱਜ ਮੈਂ ਸੌਰੀ ਦੋਸਤੋ, ਪੱਗ ਨਹੀਂ ਬੰਨ੍ਹ ਸਕਿਆ ਕਿਉਂਕਿ ਕੰਮਾਂ ਕਾਰਾਂ 'ਚ ਇੰਨਾ ਬਿਜ਼ੀ ਸੀਗਾ ਕਿ ਪੱਗ ਬੰਨ੍ਹੀ ਨਹੀਂ ਗਈ। ਲਓ ਵੀ ਬਰਥਡੇ ਬੋਏ ਦੇਖੋ।
ਹੈ ਤਾਂ ਬਹੁਤ।
ਅਰਮਾਨ ਹੀ ਮੇਰਾ ਆ ਗਿਆ ਇੱਕ ਕੱਪੜੇ ਦੀ ਜੋੜੀ
ਕਿੱਥੇ ਅਰਮਾਨ ਆਇਆ ਨਹੀਂ?
ਆਏ ਨਹੀਂ ਹੋਏ ਯਾਰ।
ਇਹ ਆਪਣੇ ਦਾਦੀ ਜੀ ਆ, ਭੂਆ ਜੀ, ਇਹ ਭੂਆ ਜੀ ਦਾ ਵੱਡਾ ਮੁੰਡਾ ਅਰਜਨ ਸਿੰਘ ਖਾਲਸਾ, ਇਹ ਫੁੱਫੜ ਜੀ, ਇਹ ਦਾਦੂ ਜੀ ਆਪਣੇ ਪਿਆਰੇ ਪਿਆਰੇ, ਤੇ ਭੂਆ ਦਾ ਛੋਟਾ ਮੁੰਡਾ।
ਤੇਰੇ ਰਿਸ਼ਤੇਦਾਰ ਨਹੀਂ?
ਹਾਂ,
ਅਰਮਾਨ ਆਇਆ?
ਅਰਮਾਨ ਆਇਆ ਨੀ। ਤੇ ਅੱਜ ਮੈਂ ਪੱਗ ਬੰਨ੍ਹ ਨਹੀਂ ਸਕਿਆ ਕਿਉਂਕਿ ਥੋੜਾ ਜਿਹਾ ਯਾਰ ਕੰਮਾਂ ਕਾਰਾਂ 'ਚ ਇੰਨੀ ਲੇਟ ਸਵੇਟ ਹੋ ਗਏ ਕਿ ਪਤਾ ਨਹੀਂ ਲੱਗਿਆ। ਬਾਕੀ ਮੈਂ ਗਲਤੀ ਮਾਫ ਕਰਿਓ ਮੈਨੂੰ ਹਨਾ, ਮੇਰੇ ਤੋਂ ਗਲਤੀ ਹੋਈ ਆ, ਮੈਨੂੰ ਮਾਫ ਕਰਿਓ ਜੀ ਸਾਰੇ ਜਣੇ। ਤੇ ਮੈਂ ਚਾਹੁੰਦਾ ਕਿ ਜਿਹੜਾ ਵੀ ਸਾਡਾ ਫੰਕਸ਼ਨ ਹੁੰਦਾ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਇਹਦੇ ਨਾਲ ਮੇਰਾ ਕੋਈ ਬੈਨੀਫਿਟ ਨਹੀਂ ਹੈ ਵਲੌਗ ਨਾਲ ਇੰਨਾ ਵੀ ਕੁਝ ਵੀ ਜ਼ਿਆਦਾ, ਬਸ ਉਹ ਤੁਹਾਡੇ ਲਈ ਹੁੰਦਾ, ਕੋਈ ਇਨਕਮ ਸੋਰਸ ਇੰਨਾ ਵੀ ਨਹੀਂ ਹੁੰਦਾ ਗਾ, ਬਸ ਤੁਹਾਡੇ ਲਈ ਆ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰ ਸਕਾਂ, ਤੁਸੀਂ ਵੀ ਸਾਨੂੰ ਵੇਖੋ।
ਕੀ ਕਰ ਦੂਗਾ?
Happy birthday to you, happy birthday to you, happy
ਬੋਲੋ ਤਾਂ ਸਹੀ ਯਾਰ, ਤੂੰ ਜਮਾਂ ਚੁੱਪ ਹੋ ਗਿਆ।
Happy birthday to you.
ਰੰਗ ਚ ਨਾ ਮਾਰ।
Daddy ਸੰਗ ਚ ਮਾਰ ਸੀ।
ਡੈਡੀ ਜਨਾਬ
ਇੱਧਰ ਚੱਕ ਯਾਰ।
ਐ ਮਾਰ ਮਾਮਾ।
ਚੱਲ ਪਹਿਲਾਂ ਤੂੰ ਸਾਰਿਆਂ ਨੂੰ ਖਵਾ ਦੇ, ਤੇਰਾ ਨੰਬਰ ਦੇਖ ਲਿਆ।
ਤੁਸੀਂ ਵੀ ਖਵਾ ਦਿਓ।
ਲੈ ਪਹਿਲਾਂ ਖਾ।
ਫਿਰ ਸਿੱਧਾ ਜੂਠਾ ਹੋ ਜੂਗਾ ਇਹਨੂੰ।
ਕੋਈ ਨਹੀਂ, ਕੋਈ ਨਹੀਂ, ਖਾਲਸਿਆਂ ਦਾ ਇੱਧਰ ਇੱਧਰੋਂ ਕੱਢ ਦਾਂਗੇ ਨਾ।
ਗੱਲ ਖਾਲਸਿਆਂ ਨੂੰ ਬਈ।
ਖਾਲਸਿਆਂ ਦਾ ਅਲੱਗ ਤੋਂ ਕੱਢ ਦਾਂਗੇ। ਲੈ ਪਾਪਾ, ਹੋ ਜਾਓ, ਹੋ ਜਾਓ।
Ladies first, ladies first.
ਲੈ।
ਪਾਪੇ ਬੀਬੀ ਦਾ ਬਹੁਤ ਜ਼ਿਆਦਾ ਪਿਆਰ ਆ।
ਹੈਂ?
ਹੱਥ ਫੜ ਕੇ ਹੀ ਆਉਂਦੇ ਸੀ।
ਕਿਵੇਂ?
ਹੱਥ ਫੜ ਕੇ ਹੀ ਆਉਂਦੇ ਸੀ। ਪਾਪਾ ਬੀਬੀ ਦਾ ਬਹੁਤ ਜ਼ਿਆਦਾ ਪਿਆਰ ਆ। ਲੈ ਨਿਕਲ ਆਇਆ।
ਜਾ ਵੀ ਜਾ, ਨਿੱਕੂ ਦਾ ਲੰਗੋਟੀ ਆ।
ਇਹ ਆੜੀ ਆ ਆਪਣਾ ਪੱਕਾ, ਇਹ ਪੱਕਾ।
ਰੁਕ, ਇੱਕ ਵਾਰੀ ਰੁਕ ਜਾਓ, ਬੈਠ ਜਾਣ ਦਿਓ। ਇਹ ਪਹਿਲਾਂ ਖਵਾ ਲੈ। ਲਓ ਜੀ।
ਇਹ ਆਪਣਾ ਪੱਕਾ ਆੜੀ।
ਖਾਲਸਾ ਜੀ, ਤੁਸੀਂ ਖਾ ਲਿਆ?
ਪੱਕਾ ਆੜੀ।
ਹਾਏ ਹਾਏ, ਆ ਕੀ ਕਰਤਾ ਭਾਬੀ?
ਬਾਹਰ ਨੂੰ ਕੱਢੋ ਯਾਰ।
ਆ ਕੀ ਕਰਤਾ ਭਾਬੀ?
ਭਾਬੀ, ਇਹ ਜ਼ਿਆਦਾ ਨਹੀਂ ਰੋਣਾ, ਮੇਕਅਪ ਕਰਾਇਆ ਹੋਇਆ।
ਮੇਕਅਪ ਵੀ ਮੈਂ ਹੀ ਕੀਤਾ ਹੋਰ ਕਰ।
ਭਾਬੀ, ਇਹਦੇ ਮੂੰਹ ਤੇ ਨਾ ਲਓ, ਮੈਨੂੰ ਖਵਾ ਦਿਓ ਇਹਨਾਂ।
ਮੈਂ ਤਾਂ ਚਿੱਟਾ ਕਾ ਲੱਗਿਆ।
ਇੱਕ ਪਾਸੇ, ਇੱਕ ਪਾਸੇ, ਇੱਕ ਪਾਸੇ ਪਰੇ ਤੂੰ ਆ ਜਾ, ਪਰਲੇ ਪਾਸੇ ਉਵੇਂ ਫੋਟੋ ਖਿਚਾ ਲਓ ਲਾਮੇ।
ਹਰ ਜਾ ਬਹਿ ਜਾਂਦੇ, ਫਿਰ ਦੇ ਦਾਂਗੇ।
ਬਹਿ ਜਾਣ ਤੇ ਬਹਿ ਜਾਣ।
ਪੂਰਾ ਲਾ ਪੂਰਾ, ਹਨੀ ਬਾਈ, ਪੂਰਾ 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 ਬਾਈ, ਪੂਰਾ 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 ਬਾਈ, ਪੂਰਾ।
ਪੂਰਾ ਲਾ ਲਾ ਯਾਰ।
ਅੱਖਾਂ ਚ, ਅੱਖਾਂ ਚ।
ਅੱਖਾਂ ਤੇ ਨਹੀਂ ਲਾਉਣਾਗਾ।
ਪੂਰਾ ਲਾ ਲਾ ਯਾਰ।
ਅੱਖਾਂ ਤੇ ਨਹੀਂ ਲਾਉਣਾ ਬਸ।
ਨਾ ਨਾ, ਹਜੇ ਨਾ ਕਰਿਓ, ਹਜੇ ਦੂਜੇ ਕਿਹੜੇ ਕਰਦੇ ਆ, ਰੱਖ ਲੈ ਕਰੀ।
ਨਹੀਂ ਨਹੀਂ, ਹਜੇ ਚੱਕ ਲਓ ਇੱਕ ਵਾਰੀ।
ਮੈਂ ਤਾਂ ਪੁੱਠੇ ਚੱਕ
ਉਹ ਦੇਖੀ, ਤੇਰੀ ਵੀਡੀਓ ਆ ਗਈ ਹੁਣ।
ਯਾਰ, ਆਹ ਗੱਲ ਥੋੜੀ ਹੈ।
ਚੱਲ ਹੁਣ ਬਹਿ ਜਾ, ਹੁਣ ਬਹਿ ਜਾ।
ਹੁਣ ਭਾਈ ਹੈਪੀ।
ਹੁਣ ਕਰੀ ਬਣਾ।
ਕਰ ਲੈਂਦੇ। ਤੌਲੀਆ ਜਿਹਾ ਦੇ ਦਿਓ।
ਤੌਲੀਏ ਨੂੰ ਲੋੜ ਹੀ ਨਹੀਂ, ਘਾਂ ਤੱਕ ਨਾ।
ਸੈਕਿੰਡ।
ਪਟਾਕਾ ਜਿਹਾ ਤਾਂ ਵਜਾਉਣ ਦੇ, ਇੱਕ ਮਿੰਟ ਖੜ੍ਹ ਯਾਰ।
ਰੁਕ ਜੀ ਇੱਕ ਮਿੰਟ, ਥੋੜਾ ਗਾਂਹ ਹੋਣੀ ਬਈ ਯਾਰ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਉਹ ਤੈਨੂੰ ਪਿਆਰ ਵਾਲਾ ਕਰਦਾ ਸੀ ਨਾ।
ਮੇਰਾ ਸੀਨ ਤਾਂ ਨਹੀਂ ਲਿਆ, ਮੈਂ ਡਰ ਗਈ।
ਲਓ, ਤੁਹਾਡੇ ਸਾਰਿਆਂ ਨੂੰ। ਲਓ ਜੀ, ਫੋਨ ਰੱਖੋ ਬਾਈ, ਫੋਨ ਰੱਖ ਲੈ ਪਰੀ ਆਪਾਂ।
ਆਇਓ ਸਰਦਾਰ ਜੀ, ਫੋਟੋ ਤਾਂ।
ਆ ਜਾਓ ਸਰਦਾਰ ਜੀ, ਚਾਦਰ ਕੁੜਤਾ ਪਾਏ ਤੇ ਫਿਰ ਕੀ ਹੈ।
ਲੈ ਰੱਖੋ ਰੱਖੋ ਸਾਰੇ ਸਾਰੇ ਰੱਖੋ।
ਤੂੰ ਕੈਮਰਾ ਹੈਗੇ।
ਨਹੀਂ ਬੈਠੇ ਬਈ ਮੁੰਡੇ।
ਉਹ ਤੇ ਬਾਅਦ
ਹੱਥੀ ਕਮੀ ਹੈ।
ਕੀ ਹੱਥੋਂ
ਇਹਦੇ।
ਤਾਂ ਰੱਖਣ ਦੇ ਬਾਬਾ, ਤੂੰ ਯਾਰ ਪਹਿਲਾਂ ਨਾ ਕਰਿਆ ਕਰ।
ਕੀ?
ਭੂਆ ਨੇ ਤਾਂ ਗਲਤ ਕੇਕ ਖਾ ਲਿਆ।
ਨੇੜੇ ਆਏ ਮਾਰ ਨਾ, ਇੱਥੇ ਬਹਿ ਜਾ।
ਆਏ।
ਉੱਧਰ ਤੱਕ ਆਉਣੇ। ਹਾਂ, ਮਗਰ ਹੋ ਜਾ ਥੋੜਾ, ਮਗਰ ਹੋ ਕੇ ਬੈਠ।
ਆ ਯਾਰ।
ਬਸ ਹੋ ਗਈ।
ਬਾਕੀ ਹਨੀ ਹੈਪੀ ਦਾ ਸਰਪ੍ਰਾਈਜ਼ ਆ।
ਮੂੰਹ ਤੇ ਨਾ ਲਾਓ, ਮੈਨੂੰ ਫੜਾ ਦਿਓ ਬਸ ਬਾਅਦ ਚੋਂ।
ਜਾਓ ਮੰਮੀ, ਤੁਸੀਂ ਜਾਓ।
ਸਰਪ੍ਰਾਈਜ਼ ਆ।
ਸਾਨੂੰ ਤਾਂ ਪਤਾ ਹੀ ਨਹੀਂ ਸੀ।
ਖਾਸ। ਅੱਛਾ। ਇਹ ਮੇਰੀ ਚਾਚੂ ਮਾਂ, ਇਹ ਚਾਚੂ ਮਾਂ ਮੇਰੀ।
ਲੈ ਵੀ ਮਾਮੀ ਦਾ ਹੀ birthday ਅੱਜ ਆ, ਕੇਕ ਲਾਤਾ।
ਬਸ।
ਯਾਰ ਨਹੀਂ, ਹੁਣ ਤਾਂ ਤਕੜਾ ਹੀ ਬੰਦਾ ਯਾਰ।
ਖਰਾਬ ਬਹੁਤ ਕਰੀਏ ਨਾ,
ਲੱਕੜੀ ਯਾਰੀ ਵਾਲੇ।
ਆ ਲੈ।
ਤੈਨੂੰ ਫੁੱਲ ਜਿਹਾ ਹੀ ਦਿੱਤਾ ਮੈਂ ਚੱਕ ਕੇ।
ਅਜੂ ਦੀ ਪੱਗ ਨਾਲ ਦਾ ਹੀ ਹੈ ਕੇਕ ਨਾ।
ਆਏ।
ਲੈ ਫਿਰ ਚੱਕ ਤੇਰੇ ਵੀ।
ਆਇਆ ਯਾਰ, ਦੇਖ ਤੂੰ ਹੁਣ।
ਲੈ ਵੀ ਮਿੱਤਰਾ, ਆ ਖੋਲ, ਆ ਵੀਡੀਓ ਬਣਾਈ ਪੂਰੀ। ਇੱਕ ਮਿੰਟ ਰੁਕ ਜੀ, ਇੱਕ ਮਿੰਟ। ਇਹ ਇਹ ਨਾ ਪਹਿਲਾਂ ਰੀਲ ਵਾਲੀ ਬਣਾ ਦੀ।
ਬਹੁਤ ਜ਼ਬਰਦਸਤ।
ਇੱਕ ਵਾਰੀ ਕੱਟ ਦਾ ਬੰਦ ਕਰ।
ਹਾਂ, ਕੱਟ ਦੇ।
ਆਏ। ਇੱਥੇ ਤੇ ਕਿਸੇ
ਇਹ ਫੋਟੋ ਹੈਪੀ ਨੇ ਵੀ ਨਹੀਂ ਕਦੇ ਪਾਈ, ਇਹ ਫੋਟੋ ਬਹੁਤ ਸਪੈਸ਼ਲੀ ਪਈ ਸੀਗੀ ਇਹ।
ਮੈਂ ਦੇਖੀ ਨਹੀਂ ਇਹ ਫੋਟੋ।
ਹੈਂ? ਦੇਖੀ? ਹਾਂ, ਦੇਖੀ ਨਹੀਂ।
ਫੋਨ 'ਚ ਵੀ ਨਹੀਂ ਦੇਖੀ ਇਹ ਫੋਟੋ।
ਇਹ ਖੁਦ ਨੂੰ ਪਤਾ ਹੀ ਨਹੀਂ ਇਹਨੂੰ ਆ।
ਬਣਾ ਦੇ ਯਾਰ।
ਲਓ ਜੀ, ਲਓ।
ਕਹਿੰਦੀ ਮੇਰੇ ਡੈਡੀ ਦਾ ਵਲੌਗ ਬਣਾ, ਉਧਰ ਵੇਖ।
ਲਓ ਜੀ।
ਮੇਰਾ ਤਾਂ ਸੀਨ ਨਹੀਂ।
ਇਹ ਸਰਪ੍ਰਾਈਜ਼ ਹੈ। ਲੈ ਜਾ ਜਾ ਜਾ।
ਮੇਰਾ ਤਾਂ ਸੀਨ ਨਹੀਂ, ਮੇਰਾ ਤਾਂ ਆੜੀ ਹੈ ਯਾਰ ਪੂਰਾ।
ਕਿਵੇਂ ਲੱਗਿਆ ਤੈਨੂੰ ਤੇਰਾ ਗਿਫਟ?
ਬਹੁਤ ਜ਼ਿਆਦਾ ਘੈਂਟ।
ਅੱਛਾ, ਬਸ ਠੀਕ ਆ। ਹੁਣ ਆਪਾਂ ਚਲੋ ਖਾਣੇ ਪੀਣੇ ਆ। ਬਾਕੀ ਦੋਸਤੋ ਸਾਰਿਆਂ ਦਾ ਧੰਨਵਾਦ ਜੀ। ਤੇ ਲਓ ਜੀ, ਜਿਹਦੇ ਜਿਹਦੇ ਸੀਨ ਲੈਣਾ ਹੁਣ ਲੈ ਸਕਦੇ ਹੋ। ਇਹ ਕੀ ਕਹਿੰਦੀ ਆ?
ਮੇਰਾ ਸੀਨ ਨਾ ਲਿਓ, ਪੈਸੇ ਚਾਹੀਦੇ।
ਅੱਛਾ।
ਡੈਡੀ ਦੀ।
ਲੈ
ਕਹਿੰਦੀ ਮੈਂ ਫੋਟੋ ਖਿਚਾਉਣੀ ਆ ਡੈਡੀ ਦਾ ਨਾਲ। ਆ ਜਾ ਮੰਮੀ, ਤੂੰ ਵੀ ਆ ਜਾ।
ਲਓ ਜੀ।
ਇੱਧਰਲੇ ਪਾਸੇ ਆ ਜਾ। ਕਹਿੰਦੀ ਮੈਂ ਫੋਟੋ ਖਿਚਾਉਣੀ ਮੰਮੀ ਡੈਡੀ ਦਾ।
ਲੈ ਸਾਰੇ ਜਣੇ ਇੱਧਰ ਦੇਖਿਓ, ਇੱਕ ਫੋਟੋ।
ਮੈਨੂੰ ਤਾਂ ਕੇਕ ਖਵਾਇਆ ਨਹੀਂ ਯਾਰ। ਓਏ, ਇੰਨਾ ਨਹੀਂ।
ਸੋਹਣੀ ਆਈ ਆ।
ਹਾਂ, ਲਓ ਜੀ।
ਬੁਰਾ ਹਾਲ ਕਰਤਾ ਮੇਰਾ ਤਾਂ ਕੇਕ ਨਾਲ ਲਬੇੜ ਲਬੇੜ।
ਦੇਖੀ।
ਇੱਕ ਮਿੰਟ।
ਖਾ ਲਿਆ ਬਈ।
ਬਾਹਲਾ ਨਹੀਂ ਕਰਨਾ, ਬਾਹਲਾ ਨਹੀਂ ਕਰਨਾ ਖਰਾਬ। ਬਾਹਲਾ ਨਹੀਂ ਲਾਉਣਾ ਗਾ, ਨਹੀਂ ਲਾਉਣਾ, ਉਹਦੀ ਵੀਡੀਓ ਬਣਨੀ ਆ।
Okay, okay, okay.
ਮੈਂ ਮੂੰਹ
ਆਹਾ, ਬਾਹਲਾ ਹੋ ਗਿਆ। ਬਟਾਊ ਨਾ, ਧੱਕਾ ਨਹੀਂ ਕਰਦਾ ਕਿ ਤੂੰ?
ਝੂਠਾ ਤਾਂ ਨਹੀਂ?
ਬਸ ਵੀਰ ਜੀ, ਧੱਕਾ ਉਂਗਲ ਝੂਠੀ ਤਾਂ ਨਹੀਂ ਸੀ ਤੇਰੀ?
ਨਹੀਂ, ਨਹੀਂ ਜੀ।
ਆਗੂ ਕੇ ਗਏ।
ਲੈ ਕੱਟ ਕੇ ਨਾ ਪਤਾ।
ਲਓ ਜੀ, ਦੇਖੋ ਪਿਆਰ ਹੈ।
ਮੇਰੇ ਪਰੀ ਬੇਟੇ ਨੂੰ ਯਾਰ ਮੈਂ ਕੇਕ ਨਹੀਂ ਖਵਾਇਆ।
ਹੁਣ ਜਾ ਰਿਹਾ ਹਜੇ।
ਮੇਰੇ ਪਰੀ ਬੇਟੇ ਨੂੰ।
ਉਹ ਤੜਕੇ ਨਾ ਕਰ।
ਓ ਹੋ ਹੋ।
ਹੁਣ ਟਾਈਮ ਲੱਗਾ ਤੁਹਾਡਾ।
ਛਕੋ, ਛਕੋ, ਛਕੋ ਮੰਮੀ, ਮੰਮੀ ਜਾਣ ਕੇ ਖਾਈ ਨਹੀਂ ਜਾਂਦੀ। ਇਸ ਨਾਲ ਜਵਾਬ ਨਾ ਦਿੰਦਾ, ਹੋਰ ਵੀ ਗੱਲਬਾਤ ਸਿਰਾ ਲੱਗ ਜਾਂਦੀ ਹਨਾ। ਐਨ ਮੌਕੇ ਤੇ ਜਵਾਬ ਦੇ ਗਿਆ, ਹੁਣ ਐਨ ਮੌਕੇ ਤੇ ਕੋਈ ਆਈ ਵੀ ਨਹੀਂ ਜਾਂਦਾ ਗਾ। ਚੱਲ ਕੋਈ ਨਹੀਂ, ਹੋਰ ਅਗਲੇ ਗੇੜੇ ਵਧੀਆ ਕਰਾਂਗੇ ਮੰਮੀ, ਠੀਕ ਹੈ। ਬਾਕੀ ਅੱਜ ਦਾ ਵਲੌਗ ਇੱਥੇ ਐਂਡ ਕਰਦੇ ਹਾਂ ਦੋਸਤੋ। ਛੋਟੇ ਭਰਾ ਨੂੰ ਬਰਥਡੇ ਵਿਸ਼ ਹੀ ਕਰਿਓ ਭਾਵੇਂ, ਤੇ ਬਾਕੀ ਆਪਣੇ ਵਲੌਗ ਕਿਵੇਂ ਹੁੰਦੇ ਇਹ ਵੀ ਦੱਸਿਓ। ਤੇ ਧੰਨਵਾਦ ਜੀ, ਲਵ you ਸਾਰਿਆਂ ਨੂੰ। ਤੇ ਚੈਨਲ ਨੂੰ ਲਾਈਕ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਭਾਵੇਂ ਨਾ ਕਰਿਓ, ਕੋਈ ਚੱਕਰ ਨਹੀਂ, ਕਮੈਂਟ ਕਰ ਦਿਓ ਵਧੀਆ ਜਿਹਾ। Thank you ਜੀ।